ਆਉਣਗੇ ਜੀ ਕਿਉਂਕਿ ਸਾਰੇ ਉਮੀਦਵਾਰਾਂ ਚੋਂ ਮੈਂ ਹੀ ਜਿਹੜਾ ਗੱਲਾਂ ਦਾ ਉਹ ਸਰਗੁਰੂ ਦਾਗਾ ਤੇ ਮੇਰਾ ਲੋਕਾਂ ਨੂੰ ਇਲਾਕਾ ਪਤਾ ਘਟੋ ਘਟ ਕੱਟ ਨੂੰ ਬਾਹਰ ਬੜ ਕੇ ਕੋਈ ਮੇਰੇ ਕੋਲ ਆ ਤਾਂ ਸਕਦਾ ਇਹ ਦੂਜੇ ਜਿੰਨੇ ਨੇ ਮੈਂ ਇਹ ਲੇਕੇ ਦੇ ਨੂੰ ਤਿਆਰਾਂ ਵੀ ਇਹ ਸਿਰਫ ਇੱਕ ਜੁੰਤਾ ਕਹਿੰਦੇ 4 ਜੂਨ ਨੂੰ ਵੀ ਇਹਨਾਂ ਚੋਂ ਬਹੁਤਿਆਂ ਨੇ ਆਉਣਾ ਨਹੀਂ ਕਿਉਂਕਿ ਰਿਜ਼ਲਟ ਇਹਨਾਂ ਨੂੰ ਪਤਾ ਸੋ ਮੈਂ ਅੱਜ ਵੀ ਇੱਥੇ ਆ ਮੈਂ ਬਾਤੋ ਵੀ ਇਤਨੇ ਉਮੀਦ ਦੀ ਜਨਮ ਭੂਮੀ ਵੀ ਹੈ ਉਮੀਦ ਦੀ ਕਰਮ ਭੂਮੀ ਵੀ ਹੈ ਤੇ ਬਾਕੀ ਚਲੋ ਲੋਕਲ ਵਾਲੀ ਗੱਲ ਵੀ ਛੱਡੋ ਬਾਕੀ ਅਸੀਂ ਆਪਣੇ ਜਿਹੜੇ ਕੰਮ ਨੇ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ ਸਾਡੇ ਕੋਲੇ ਦੱਸਣ ਨੂੰ ਬੜਾ ਕੁਝ ਹੈ ਤੇ ਲੋਕਾਂ 'ਚ ਸਾਡੇ ਦੱਸਣ ਤੋਂ ਪਹਿਲਾਂ ਵੀ ਆਪ ਪਿੰਡਾਂ ਦੀਆਂ ਸੱਥਾਂ 'ਚ ਬੈਠੇ ਸ਼ਹਿਰਾਂ ਦੀਆਂ ਗਲੀਆਂ ਦੇ ਮੋੜਾਂ ਤੇ ਬੈਠੇ ਲੋਕ ਆਪ ਜਿਹੜੇ ਆਮ ਆਦਮੀ ਪਾਰਟੀ ਨੇ ਕੰਮ ਪਿਛਲੇ 2 ਸਾਲਾਂ ਤੋਂ ਕੁੱਪਰੀ ਆਉਣਾ ਦੀ ਜਿਹੜੀ ਚਰਚਾ ਕਰਦੇ ਆ ਚਾਹੇ ਉਹ ਨਹਿਰੀ ਪਾੜੀ ਹੋਵੇ ਪਿੰਡਾਂ ਦੇ ਵਿੱਚ ਉਹਦਾ ਜ਼ਿਕਰ ਹੈ ਰੇ ਕਹਿੰਦਾ ਵੀ ਭਾਈ ਸਾਡੇ ਪਿੰਡ 25 ਸਾਲ ਬਾਅਦ ਆ ਸਾਡੇ ਪਿੰਡ 30 ਸਾਲ ਬਾਅਦ ਆ ਅੱਜ ਮੰਡੀਆਂ ਦੇ ਵਿੱਚ ਸੀ ਕਿ ਬਿਜਲੀ ਵਾਲੀ ਖਾਸ ਤੌਰ ਜਿਹੜੀ ਮੋਟਰ ਵਾਲੀ ਹੈ ਉਹਦੀ ਲੋਕ ਚਰਚਾ ਕਰਦੇ ਆ ਵੀ ਭਾਈ ਆਹ ਦਾ ਭਗਵੰਤ ਮਾਨ ਦੀ ਸਰਕਾਰ ਨੇ ਨਜ਼ਾਰਾ ਲਿਆਤਾ ਵੀ ਜਿੱਦਣ ਦੀ ਸਰਕਾਰ ਆਈ ਹੈ ਸਾਨੂੰ ਰਾਤ ਨੂੰ ਕਦੇ ਖੇਤ ਨਹੀਂ ਜਾਣਾ ਪਿਆ ਅਸੀਂ 600 ਜੁਟ ਬਿਜਲੀ ਦੀ ਕੋਈ ਕਹਿੰਦਾ ਸਾਡਾ 70000 ਬਚਣ ਲੱਗ ਗਿਆ ਸਾਲ ਦਾ ਕੋਈ ਕਹਦਾ 60000 ਬਚਣ ਲੱਗ ਗਿਆ ਮਤਲਬ ਹਰੇਕ ਪਰਿਵਾਰ ਨੂੰ ਦਿੱਦਣ ਦੀ ਸਰਕਾਰ ਰਹੀ ਹੈ ਫਾਇਦਾ ਜਿਹੜਾ ਉਹ ਪਹੁੰਚਿਆ ਇਸ ਤੋਂ ਪਹਿਲਾਂ ਬੜੇ ਕੰਮ ਨਹੀਂ ਟੂਰਾਂ ਤੇ ਲੋਕਾਂ ਦਾ ਸਟੈਂਸ ਜਿਹੜੇ ਤਰਬੇ ਜਿਹੜੇ ਆ ਉਹ ਬਚ ਰਹੇ ਆ ਜਿਹੜੇ ਲੋਕਾਂ ਨੂੰ ਲੰਘਦੇ ਆ 14 ਟੂਰ ਪੰਜਾਬ ਦੇ ਵਿੱਚ ਬੰਦ ਜਿਹੜੇ ਆ ਉਹ ਪੀਤੇ ਆ ਮਹਾਲਾ ਕਲੀਨਿਕ ਤੋਂ ਲੈ ਕੇ ਸਮੂਥ ਤੱਕ ਬੜੇ ਕੰਮ ਨੇ ਜਿਹੜੇ ਪਿਛਲੇ 2 ਸਾਲਾਂ ਚ ਸਰਕਾਰ ਨੇ ਕੀਤੇ ਆ ਤੇ ਜਿਹਦਾ ਫਾਇਦਾ ਬਹੁਤ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਹੈ ਅੱਜ ਖੈਰਾ ਸਾਹਿਬ ਨੇ ਜੀ ਇੱਕ ਬੰਦੇ ਦਾ ਜੀਵਨ ਜੋਤ ਨਾਲ ਹੈ ਸਿੱਧੂ ਮਸੇਵਾਲਾ ਕੇਸ ਦੇ ਵਿੱਚ ਉਹਦੇ ਤੇ ਐਫ ਆਈ ਆਰ ਵੀ ਦਰਜ ਹੈ ਉਹਨਾਂ ਨੇ ਕਹਿ ਵੀ ਉਹ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈ ਰਹੇ ਨੇ ਤੁਹਾਡੇ ਪੂਰੇ ਨੂੰ ਲੈ ਕੇ ਤੁਸੀਂ ਕੀ ਕਰੋਗੇ ਦੇਖੋ ਖੈਰਾ ਸਾਹਿਬ ਬਿਲਕੁਲ ਝੂਠ ਬੋਲਦੇ ਆ ਜੇ ਕਿਉਂਕਿ ਸਿੱਧੂ ਮਸੇਵਾਲੇ ਚ ਜਿੰਨੇ ਲੋਕ ਦੋਸ਼ੀ ਸੀਗੇ ਜਿਹੜੇ ਭਾਰਤ ਦੇ ਵਿੱਚ ਸੀ ਸਾਰੇ ਜਿਹੜੇ ਰੈਸ ਜਿਹੜੇ ਆ ਉਹਨਾਂ ਉੱਤੇ ਉਹਨਾਂ ਨੇ ਕਿਹਾ ਚਲਾਨ ਦੇ ਵਿੱਚ ਨਾਮ ਨਹੀਂ ਕਿਸੇ ਚਲਾਨ ਦੇ ਵਿੱਚ ਨਾਮ ਨਹੀਂ ਨਾ ਹੀ ਕੋਈ ਪੁਲਿਸ ਨੇ ਉਹਨਾਂ ਨੂੰ ਰੈਸਟ ਕੀਤਾ ਹੋਇਆ ਸਿਰਫ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ ਉਹ ਬਣਾਇਆ ਹੋਇਆ ਇਨਵੈਸਟੀਗੇਸ਼ਨ ਲਈ ਤਾਂ ਪੁਲਿਸ ਕਿਸੇ ਬੰਦੇ ਨੂੰ ਵੀ ਬੁਲਾ ਲੈਂਦੀ ਹੈ ਜੇ ਇਨਵੈਸਟੀਗੇਸ਼ਨ ਲਈ ਬੁਲਾ ਲੈਂਦੀ ਹੈ ਤਾਂ ਮਤਲਬ ਇਹ ਥੋੜੀ ਆ ਵੀ ਉਹ ਬੰਦੇ ਤੇ ਜਿਹੜਾ ਪਰਚਾ ਹੈ ਉਹ ਦਰਜ ਹੈ ਤੇ ਉਤੋਂ ਵੀ ਵੱਡੀ ਗੱਲ ਖੈਰਾ ਸਾਹਿਬ ਨੂੰ ਆਪਣੇ ਹੀ ਯੂਥ ਦੇ ਜਿਹੜੇ ਲੀਡਰ ਨੇ ਨਾਲ ਬੈਠੇ ਸੀ ਗੋਲਦੀ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ ਵਰਿੰਦਰ ਢਿੱਲੋ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ ਕਿਉਂਕਿ ਸਾਰਿਆਂ ਦੇ ਨਾਲ ਉਹ ਯੂਥ ਕਾਂਗਰਸ ਦਾ ਬੜੇ ਲੰਬੇ ਸਮੇਂ ਤੋਂ ਲੀਡਰ ਆ ਸਾਰਿਆਂ ਦੇ ਨਾਲ ਸੈਂਕੜੇ ਮੈਨ ਲੱਗਦਾ ਫੋਟੋਆਂ ਨਾਲ ਸੋਸ਼ਲ ਮੀਡੀਆ ਤੇ ਵੀ ਵਾਇਰਲ ਜਿਹੜੀਆਂ ਨੇ ਉਹ ਹੋ ਰਹੀਆਂ ਨਹੀਂ ਗਈਆਂ ਹੈ ਨਾ ਸੋ ਮੈਨੂੰ ਲੱਗਦਾ ਵੀ ਖੈਰਾ ਸਾਹਿਬ ਨੂੰ ਨਾ ਇੱਕ ਬਿਮਾਰੀ ਲੱਗ ਗਈ ਹੈ ਕਿ ਸੋਸ਼ਲ ਮੀਡੀਆ ਤੇ ਕੁਝ ਵੀ ਆਉਂਦਾ ਉਹ ਕੁਝ ਉਹਨੂੰ ਕ੍ਰਾਸ ਐਗਜ਼ਾਮਨ ਨਹੀਂ ਕਰਦੇ ਵੈਰੀਫਾਈ ਨਹੀਂ ਕਰਦੇ ਫ੍ਰਸਟ੍ਰੇਸ਼ਨ ਨਹੀਂ ਆ ਵੀ ਨਾਰਦੀ ਨਾਲ ਚੱਕ ਕੇ ਵੀ ਮੈਨੂੰ ਸੋਸ਼ਲ ਮੀਡੀਆ ਤੇ ਮੈਂ ਦੀ ਜਾਂ মিডিਆ 'ਚ ਮੈਨੂੰ ਬੋਲਦਾ ਸੋ ਬੜੇ ਵੱਡੇ ਲੀਡਰ ਨੇ ਪਰ ਪਤਾ ਨਹੀਂ ਏਡੀ ਹਲਕੇ ਦਰਜੇ ਦੀ ਪੋਲਿਟਿਕਸ ਕਿਉਂ ਕਰਦੇ ਆ ਮੈਂ ਵੈਸੇ ਵੀ ਖੈਰਾ ਸਾਹਿਬ ਨੂੰ ਇੱਕ ਕਹੂੰਗਾ ਵੀ ਸਿੱਧੂ ਮੂਸੇਵਾਲਾ ਕਿਸੇ ਦਾ ਜਵਾਨ ਪੁੱਤ ਸੀ ਜਿਹੜਾ ਕਿਹਾ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੈ ਬਹੁਤ ਅਫਸੋਸ ਅੱਜ ਵੀ ਹੈ ਤੇ ਉਦੋਂ ਵੀ ਸੀ ਤੇ ਮੈਨੂੰ ਪਤਾ ਵੀ ਉਦੋਂ ਕਈ ਦਿਨ ਆਪ ਦਾ ਵੀ ਦਿਲ ਨਹੀਂ ਲੱਗਿਆ ਅੱਜ ਉਹਨਾਂ ਦੇ ਪਰਿਵਾਰ ਵਿੱਚ ਪਰਮਾਤਮਾ ਨੇ ਖੁਸ਼ੀਆਂ ਲੈ ਕੇ ਆਂਦੀਆਂ ਨੇ ਤੇ ਅਸੀਂ ਵੀ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਵੀ ਚਲੋ ਦੁਬਾਰਾ ਕਰ ਜਿਹੜਾ ਉਹ ਵਸਣ ਲੱਗਿਆ। ਸੋ ਕਿਸੇ ਦੇ ਜਵਾਨ ਪੁੱਤ ਦੀ ਮੌਤ ਤੇ ਰਾਜਨੀਤੀ ਕਰਨਾ ਖੈਰਾ ਸਾਹਿਬ ਇਹ ਬੰਦ ਕਰ ਦਿਓ ਕਿਉਂਕਿ ਉਹਨਾਂ ਨੂੰ ਆਲਾ ਦੇ ਵੀ ਪਿਛਲੀ ਵਾਰੀ ਸਿਮਰਜੀਤ ਸਿੰਘ ਮਾਨ ਨੂੰ ਸ਼ਾਇਦ ਵੋਟਾਂ ਉਦੋਂ ਇਸ ਕਰਕੇ ਜਿਹੜੀਆਂ ਉਹ ਮਿਲ ਗਈਆਂ ਸੀ। ਸੋ ਹੋਰ بڑے ਮੁੱਦੇ ਨੇ ਜਿਨ੍ਹਾਂ ਤੇ ਤੁਸੀਂ ਤੁਹਾਨੂੰ ਲੱਗਦਾ ਹੈ ਵੀ ਭਾਈ ਤੁਸੀਂ ਬਹੁਤ ਵੱਡੇ ਲੀਡਰ ਹੋ ਉਹਨਾਂ ਤੇ ਬੋਲ ਲਓ। ਤੁਸੀਂ ਜਾਣ ਬੁੱਝ ਕੇ ਮਤਲਬ ਕਿ ਇਦਾਂ ਦੀ ਰਾਜਨੀਤੀ ਕਰ ਰਹੇ ਹੋ ਕੋਈ ਨਹੀਂ ਸੰਗਰੂਰ ਦੇ ਲੋਕ ਪੰਜਾਬ ਦੇ ਲੋਕ ਜਿਹੜੇ ਆ ਉਹ ਤੁਹਾਨੂੰ ਦੇਖ ਰਿਹਾ ਬਾਕੀ ਇਹ ਰਿਜ਼ਲਟ ਜਿਹੜਾ ਤੁਹਾਨੂੰ ਝੋਣਾ ਦੱਸ ਦੂ ਕੇ ਸਾਹਿਬ ਆਮ ਆਮੀ ਪਾਰਟੀ ਦੇ ਮੰਤਰੀ ਹੋਰ ਜਾਤਾਂ ਬਗਾਇ ਜਾਤਾਂ ਨੇ ਉਲਟ ਬੋਲਦੇ ਨੇ ਕਿ ਵੋਟਾਂ ਦਾ ਫਰਕ ਨਹੀਂ ਪਊਗਾ ਜੀ ਕਿ ਮੈਂ ਦੁਕਾਨਾਂ ਦੇ ਖਿਲਾਫ ਬੋਲਿਆ ਜੀ ਸਨਿਆਰਾਂ ਦੇ ਖਿਲਾਫ ਬੋਲਿਆ ਜੀ ਦੇਖੋ ਕਿ ਵੋਟਾਂ ਦਾ ਫਰਕ ਨਹੀਂ ਪਊਗਾ ਜੀ ਦੇਖੋ ਉਹਨਾਂ ਨੇ ਲਾਲਜੀਤ ਭੁੰਨੜਜੀ ਦਾ ਤੁਸੀਂ ਗੱਲ ਕਰ ਰਹੇ ਨੇ ਉਹਨਾਂ ਨੇ ਮਾਫੀ ਜਿਹੜੀ ਆ ਜਨਤਿਕ ਪਦਰਤੇ ਜਿਉਂ ਉਹਨਾਂ ਨੂੰ ਬੋਲਿਆ ਗਿਆ ਤਾਂ ਭਈ ਉਹਨਾਂ ਨੇ ਸਾਫ ਪਾਪੀ ਜਿਹੜੀ ਉਹ ਮੰਗ ਲਈ ਸੀ ਬਾਕੀ ਇਹ ਕੋਈ ਪਾਰਟੀ ਦੀ ਵਿਚਾਰਧਾਰਾ ਨਹੀਂ ਅਸੀਂ ਤਾਂ ਸਾਡੇ ਸਪੀਕਰ ਸਾਹਿਬ ਜਿਹੜਾ ਮੁੱਖ ਮੰਤਰੀ ਦੇ ਬਰਾਬਰ ਦਾ ਜਿਹੜਾ ਅਹੁਦਾ ਹੈ ਉਹ ਬਰਾਬਰ ਦਾ ਕੀ ਮੁੱਖ ਮੰਤਰੀ ਸਾਹਿਬ ਵੀ ਉਹਨਾਂ ਨੂੰ ਪੁੱਛ ਕੇ ਜਿਹੜਾ ਵਿਧਾਨ ਸਭਾ ਚ ਖੜੇ ਹੁੰਦੇ ਆ ਅਸੀਂ ਉਸੇ ਵਰਗ ਦੇ ਵਿੱਚੋਂ ਲਗਾਇਆ ਹੋਇਆ ਸੋ ਸਾਡੀ ਪਾਰਟੀ ਤਾਂ ਕਹਿ ਲਓ ਵੀ ਜਾਤਾਂ ਪਾਤਾਂ ਦੇ ਫਿਰਕੇ ਤੋਂ ਉੱਪਰ ਉੱਠ ਕੇ ਸੈਕੂਲਰ ਜਿਹੜੀ ਪਾਰਟੀ ਹੈ ਜਿਹੜੀ ਲੋਕਾਂ ਨੂੰ